ਪਠਾਨਕੋਟ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਵੱਲੋਂ ਗਠਿਤ ਪੰਜ ਮੈਂਬਰੀ ਜਾਂਚ ਕਮੇਟੀ ਭਾਰਤ ਦੌਰੇ ਤੇ ਹੈ। ਟੀਮ ਜਾਂਚ ਲਈ ਕੱਲ੍ਹ ਯਾਨੀ ਮੰਗਲਵਾਰ ਨੂੰ ਪਠਾਨਕੋਟ ਪਹੁੰਚੇਗੀ, ਜਿੱਥੇ ਏਅਰਬੇਸ ਅਤੇ ਆਲੇ ਦੁਆਲੇ ਇਲਾਕੇ ਦੇ ਦੌਰਾ ਕਰਨ ਦੇ ਨਾਲ-ਨਾਲ ਉਹ ਹਰ ਥਾਂ ਜਾਏਗੀ ਜਿੱਥੋਂ ਕੜੀਆਂ ਹਮਲੇ ਨਾਲ ਜੁੜਦੀਆਂ ਨੇ। ਐਤਵਾਰ ਨੂੰ ਦਿੱਲੀ ਪਹੁੰਚੀ ਟੀਮ ਨੇ 2 ਦਿਨਾਂ ਤੱਕ NIA ਅਧਿਕਾਰੀਆਂ ਨਾਲ ਮੁਲਾਕਾਤਾਂ ਕਰਕੇ ਜਾਣਕਾਰੀ ਇਕੱਠੀ ਕੀਤੀ ਹੈ। ਪਰ ਪਾਕਿਸਤਾਨੀ ਜਾਂਚ ਟੀਮ ਦਾ ਇਸ ਹਮਲੇ ਦੀ ਜਾਂਚ ਕਰਨ ਆਉਣਾ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਗਵਾਰਾ ਨਹੀਂ। ਉਹਨਾਂ ਵੱਲੋਂ ਇਸ ਨੂੰ ਭਾਰਤੀ ਜਾਂਚ ਏਜੰਸੀਆਂ ਤੇ ਸਰਕਾਰ ਦੀ ਗੈਰ ਭਰੋਸਗੀ ਕਿਹਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਨੇ ਪਠਾਨਕੋਟ ਪਹੁੰਚਣ ਤੇ ਟੀਮ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੈ।
ਪਾਕਿਸਤਾਨ ਵਾਲੇ ਬੰਦੇ ਭੇਜ ਕੇ ਸਾਡੇ ਜਵਾਨ ਮਰਵਾਏ, ਅਫਸਰ ਮਰਵਾਏ, ਕਰਨਲ ਮਰਵਾਇਆ, ਸਿਵਲੀਅਨ ਮਰਵਾਏ, ਸਾਡਾ ਕਰੋੜਾਂ ਰੁਪਈਏ ਦਾ ਨੁਕਸਾਨ ਕਰ ਦਿੱਤਾ। ਉਹ ਆਪ ਹੀ ਮਾਰਨ ਵਾਲੇ ਤੇ ਆਪ ਹੀ ਇਨਕੁਆਇਰੀ ਕਰਨ। ਮੋਦੀ ਸਾਹਿਬ ਤਾਂ ਕਹਿੰਦੇ ਮੇਰੀ 56 ਇੰਚ ਦੀ ਛਾਤੀ ਆ। ਸਾਡੀਆਂ ਏਜੰਸੀਆਂ ਤੇ ਮੋਦੀ ਨੂੰ ਵਿਸ਼ਵਾਸ ਨਹੀਂਗਾ, ਪਾਕਿਸਤਾਨ ਦੀਆਂ ਏਜੰਸੀਆਂ ਕੋਲ ਸੱਦ ਕੇ ਇਨਕੁਆਇਰੀਆਂ ਕਰਵਾ ਰਿਹਾ। ਇਹ ਦੇਸ਼ ਦਾ ਜਿਹੜੀ ਦੇਸ਼ ਦੀ ਇਹ ਹੈਗੀ ਆ ਸੁਰੱਖਿਆ, ਉਹਦੇ ਤੇ ਬਹੁਤ ਵੱਡਾ ਇਹ ਘਾਤਕ ਹਮਲਾ ਹੈ।